ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਜੀ। ਤੇ ਅੱਜ ਦੇ ਵਲੌਗ ਤੇ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜਾ ਅੱਜ ਦਾ ਵਲੌਗ ਵੀਡੀਓ ਹੈਗੀ ਆਪਣੀ ਦੋਸਤੋ, ਇਹਦੇ ਵਿੱਚ ਤੁਹਾਡੇ ਨਾਲ ਆਪਾਂ ਕਰਨੀ ਹੈਗੀ ਜਾਣਕਾਰੀ ਸਾਂਝੀ। ਜਾਣਕਾਰੀ ਵੀ ਬਹੁਤ ਵਧੀਆ ਹੈਗੀ ਆ। ਜਿਹੜਾ ਆਪਣਾ ਇਨਵਰਟਰ ਹੋਇਆ ਖਰਾਬ ਤੇ ਆਪਾਂ ਉਹਦੇ ਬਾਰੇ ਆਪਾਂ ਨੂੰ ਕਿਤੋਂ ਨੌਲੇਜ ਮਿਲੀ ਸੀ, ਮੈਂ ਕਿਹਾ ਕਿਉਂ ਨਾ ਦੋਸਤਾਂ ਭੈਣਾਂ ਭਰਾਵਾਂ ਨਾਲ ਵੀ ਸ਼ੇਅਰ ਕੀਤੀ ਜਾਵੇ। ਜਿਹੜੀ ਅੱਜ ਦੀ ਨੌਲੇਜ ਹੈਗੀ ਆਪਾਂ ਤੁਹਾਨੂੰ ਦੇਣ ਲੱਗੇ ਆਂ, ਤੁਸੀਂ ਵੀ ਇਹ ਇਦਾਂ ਕਰਕੇ ਤੇ ਆਪਦੇ ਇਨਵਰਟਰ ਨੂੰ ਜਿਹੜਾ ਹੈਗਾ ਕਿ ਵੱਧ ਚਿਰ ਉਹ ਕੱਢਣ ਲੱਗ ਜੂਗਾ ਤੇ ਤੁਸੀਂ ਜਿਹੜਾ ਇੱਕ ਦੋ ਕੰਮ ਕਰਕੇ ਤੇ ਤੁਸੀਂ ਉਹਦਾ ਫਾਇਦਾ ਉਠਾ ਸਕਦੇ ਹੋ। ਤੇ ਆਪਾਂ ਤੁਹਾਨੂੰ ਨੌਲੇਜ ਦੇਵਾਂਗੇ, ਜਿੰਨੀ ਆਪਾਂ ਨੂੰ ਨੌਲੇਜ ਮਿਲੀ ਹੈ ਤੁਹਾਨੂੰ ਉਨੀ ਕੁ ਨੌਲੇਜ ਦੇਵਾਂਗੇ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਤੇ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਜਿਹੜੀ ਮੈਂ ਚੀਜ਼ ਕਰੂੰ ਤੁਸੀਂ ਕਰਕੇ ਜ਼ਰੂਰ ਦੇਖਿਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਤੇ ਮੈਂ ਤਾਂ ਕਰ ਹੀ ਲੈਣੀ ਆ, ਤੇ ਮੈਂ ਤੁਹਾਨੂੰ ਪਹਿਲਾਂ ਦੱਸ ਦਈਏ ਤੇ ਤੁਸੀਂ ਵੀ ਜ਼ਰੂਰ ਕਰੋ। ਤੁਹਾਨੂੰ ਦਿਖਾਉਂਦੇ ਹਾਂ, ਆ ਜਾਓ ਆਪਾਂ ਕੀ ਕਰਨਾ ਤੇ ਕੀ ਗੱਲਬਾਤ ਹੈ ਜੀ। ਦੋਸਤੋ, ਆਹ ਜਿਹੜਾ AC ਦਾ ਪਾਣੀ ਨਿਕਲਦਾ, ਜਿਹੜਾ ਵੇਸਟ ਪਾਣੀ ਹੁੰਦਾ, ਜਿਹੜਾ ਕਿ ਪਾਈਪਾਂ ਵਿੱਚੋਂ ਨਿਕਲਦਾ, ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਕਿ ਜਿਹੜਾ AC ਹੁੰਦਾ ਉਹਦਾ ਵੇਸਟ ਪਾਈਪ ਹੁੰਦੀ ਆ ਮਗਰਲੇ ਪਾਸੇ, ਜਿਹੜਾ ਉਹਦਾ ਪਾਣੀ ਨਿਕਲਦਾ ਉਹ ਪਾਣੀ ਵੇਸਟ ਜਾਂਦਾ ਆਪਣੇ ਇੱਥੇ ਘਰੇ। ਤੇ ਪਰ ਆਪਾਂ ਕੀ ਕਰਨਾ, ਜਿਹੜਾ ਵੇਸਟ ਪਾਣੀ ਜਾਂਦਾ, ਕਹਿੰਦੇ ਇਹ ਕੀ ਇਨਵਰਟਰ ਦੇ ਬੈਟਰੀ ਲਈ ਬਹੁਤ ਹੀ ਕਹਿੰਦੇ ਲਾਭਦਾਇਕ ਹੁੰਦਾ ਤੇ ਬਹੁਤ ਹੀ ਯਾਨੀ ਵਧੀਆ ਚੀਜ਼ ਹੁੰਦਾ। ਕਹਿੰਦੇ 0 TDS ਹੁੰਦਾ ਸ਼ਾਇਦ, ਕੁਛ ਇਸ ਤਰ੍ਹਾਂ ਦੱਸਿਆ ਸੀ ਮੈਨੂੰ, ਬਾਕੀ ਤੁਸੀਂ ਸਿਆਣੇ ਹੋ ਸਾਰੇ, ਤੁਹਾਨੂੰ ਪਤਾ ਹੋਊਗਾ। 0 TDS ਪਾਣੀ ਦਾ ਜਿਹੜਾ ਇਹਦਾ ਪਾਣੀ ਹੈਗਾ, ਜੇ ਆਪਾਂ ਬੈਟਰੀ ਵਿੱਚ ਤੇ ਜਾਂ ਆਪਣੇ ਸਾਧਨਾਂ ਦੇ ਬੈਟਰੀਆਂ ਵਿੱਚ, ਕਾਰ ਦੇ, ਜੀਪ ਦੇ, ਟਰੈਕਟਰ ਦੇ, ਇਨਵਰਟਰ ਦੇ, ਕਿਸੇ ਵੀ ਬੈਟਰੀ ਵਿੱਚ ਜੇਕਰ ਇਹ ਆਪਾਂ ਪਾਣੀ ਪਾ ਦਿੰਦੇ ਹਾਂ, ਆਹ ਦੇਖੋ ਪਾਣੀ ਡਿੱਗਦਾ ਪਿਆ ਉੱਤੋਂ AC ਚੋਂ, ਤੇ ਆਹ ਦੇਖੋ, ਤੇ ਜੇ ਇਹ ਪਾਣੀ ਪਾ ਦਿੰਦੇ ਆ, ਜਿਹੜੇ ਬੈਟਰੀ ਹੈਗੇ ਆਪਣੇ ਉਹ ਬਹੁਤ ਹੀ ਵਧੀਆ ਚਾਰਜਿੰਗ ਕੱਢਣ ਲੱਗ ਜਾਂਦੇ ਆ ਤੇ ਉਹਦਾ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ। ਤੁਹਾਨੂੰ AC ਦਾ ਪਾਣੀ ਦਿਖਾਇਆ ਤੇ ਦੋਸਤੋ ਉਹ ਵੀ ਤੁਸੀਂ ਟਰੈਕਟਰ ਤੇ, ਜੀਪ, ਟਰੱਕ ਜਾਂ ਤੁਹਾਡੇ ਕੋਲ ਕੋਈ ਵੀ ਸਾਧਨ ਆ, ਤੁਸੀਂ ਉਹਦੇ ਵਿੱਚ ਉਹ ਪਾਣੀ ਜ਼ਰੂਰ ਪਾਇਓ। ਕਹਿੰਦੇ ਉਹ ਪਾਣੀ ਬਹੁਤ ਵਧੀਆ ਹੁੰਦਾ ਤੇ ਤੁਹਾਡੀ ਜਿਹੜੀ ਬੈਟਰੀ ਆ ਉਹਦੀ ਲਾਈਫ ਲੌਂਗ ਵੱਧ ਜੂਗੀ ਤੇ ਨਾਲ ਜਿਹੜੀ ਚਾਰਜਿੰਗ ਆ ਬਹੁਤ ਲੰਮੀ ਰਹੂਗੀ ਉਹਦੀ। ਤੇ ਤੁਸੀਂ ਕਰਕੇ ਦੇਖੋ, ਤੁਹਾਨੂੰ ਫਾਇਦਾ ਲੱਗੂਗਾ। ਜੇਕਰ ਤੁਹਾਨੂੰ ਅੱਜ ਦੀ ਨਿੱਕੀ ਨੌਲੇਜ ਮੈਨੂੰ ਗਾਂਹ ਮਿਲੀ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀ। ਜੇ ਤੁਹਾਨੂੰ ਵਧੀਆ ਲੱਗੀ ਤੇ ਦੋਸਤੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵਲੌਗਸ ਲੈ ਕੇ ਆਉਂਦੇ ਰਹਿੰਦੇ ਹਾਂ। ਆਪਾਂ ਧੁੱਪ ਤੇ ਆ ਵੇਖੋ, ਧੁੱਪ 'ਚ ਤੁਹਾਡੇ ਲਈ ਵਲੌਗ ਬਣਾ ਰਹੇ ਹਾਂ ਤੇ ਮੈਂ ਕਿਹਾ ਚਲੋ ਜਾਣਕਾਰੀ ਸਾਂਝੀ ਕੀਤੀ ਹੈ ਦੋਸਤੋ। ਤੇ ਚਲੋ ਮਿਲਦੇ ਆਪਾਂ ਕਿਸੇ ਨਵੀਂ ਜਾਣਕਾਰੀ ਜਾਂ ਨਵੇਂ ਵਲੌਗ ਵਾਲੇ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।